ਮਿੱਤਰੋ, ਪਟਿਆਲੇ ਦੇ ਵਿੱਚ ਖੜੇ ਆ, ਗਿੱਲ ਢਾਬਾ ਗਾ ਸਾਹਮਣੇ, ਤੁਹਾਨੂੰ ਦਿਖਾ ਦਿੰਦੇ ਹੈਗੇ। ਇੱਥੋਂ ਤੁਹਾਨੂੰ weight ਘਟਾਉਣ ਵਾਲਾ, ਵਜਨ ਘਟਾਉਣ ਵਾਲਾ ਚੂਰਨ ਮਿਲ ਜੂਗਾ ਤੇ ਇਹ ਆਂਟੀ ਜੀ ਹੁੰਦੇ ਨੇ ਇੱਥੇ। ਤੇ ਇਹ ਵਾਲਾ ਚੂਰਨ ਹੈ ਗੁਰੂ ਚੂਰਨ, ਆਹਾ ਇੱਥੋਂ ਮਿਲ ਜੂਗਾ। ਬਈ ਇਹ ਕਿੰਨਾ ਵਜਨ ਘਟਾ ਦਿੰਦਾ ਜੀ ਇਹ?
ਇਹ ਬਾਈ ਮਹੀਨੇ 'ਚ 5 ਤੋਂ 7 ਕਿਲੋ ਘਟਾ ਦਿੰਦਾ।
ਅੱਛਾ।
ਹਾਂਜੀ।
ਇੱਕ ਪੈਕਟ ਆ?
ਇੱਕ ਪੈਕਟ।
ਇੱਕ ਮਹੀਨਾ ਚੱਲਦਾ ਇਹ?
ਇੱਕ ਮਹੀਨਾ ਚੱਲਦਾ ਹੈ। ਕੋਈ ਇਹਦੇ ਸਾਈਡ ਇਫੈਕਟ ਨਹੀਂ, ਜ਼ੀਰੋ ਸਾਈਡ ਇਫੈਕਟ ਆ।
ਅੱਛਾ ਜੀ।
ਤੇ ਘਰ ਦੀਆਂ ਚੀਜ਼ਾਂ ਤੋਂ ਬਣਿਆ ਹੋਇਆ ਹੈ। ਓਕੇ। ਅੱਜ ਆਪਾਂ ਪਹੁੰਚੇ ਪਟਿਆਲੇ ਗਿੱਲ ਢਾਬਾ, ਮਾਤਾ ਮਲਕੀਤ ਕੌਰ। ਵਧੀਆ ਇਹਨਾਂ ਦਾ ਕੰਮਕਾਰ ਆ। ਵਧੀਆ।
ਪੰਜਾਬੀ ਯੂਨੀਵਰਸਿਟੀ ਦੇ ਕੋਲੇ ਹੈ?
ਪੰਜਾਬੀ ਯੂਨੀਵਰਸਿਟੀ ਦੇ ਕੋਲੇ ਆ।
ਠੀਕ ਹੈ ਜੀ।
2 ਨੰਬਰ ਗਲੀ ਆਂਟੀ, 2 ਨੰਬਰ ਗਲੀ ਹੈ।
ਠੀਕ ਹੈ ਜੀ।
ਤੇ ਇੱਥੇ ਆਪਾਂ ਆ ਕੇ ਲੈ ਸਕਦੇ ਹਾਂ।
ਠੀਕ ਹੈ ਬਾਈ। ਬਾਈ, ਇਹਦਾ ਕੋਈ ਸਾਈਡ ਇਫੈਕਟ ਤਾਂ ਨਹੀਂ ਹੈ?
ਨਾ ਬਾਈ, ਜ਼ੀਰੋ ਸਾਈਡ ਇਫੈਕਟ ਹੈ ਇਹਦਾ।
ਕਿਵੇਂ ਯੂਜ਼ ਕਿਵੇਂ ਕਰਨਾ ਬਾਈ?
ਯੂਜ਼ ਬਾਈ ਇਹ ਨੇ ਸ਼ਾਮ ਨੂੰ ਤੁਸੀਂ ਇੱਕ ਚਮਚਾ ਕੱਚ ਦੇ ਗਲਾਸ 'ਚ ਭਿਉਣਾ ਪਾਣੀ 'ਚ। ਸਵੇਰੇ ਤੁਸੀਂ ਅੱਧਾ ਖਾਲੀ ਪੇਟ ਅੱਧਾ ਨਿੰਬੂ ਨਿਚੋੜ ਕੇ ਪੀਣਾ ਇਹਨੂੰ।
ਠੀਕ ਹੈ।
1 ਘੰਟਾ ਉਦੋਂ ਬਾਅਦ ਤੁਸੀਂ ਕੁਝ ਨਹੀਂ ਖਾਣਾ ਪੀਣਾ।
ਤੇ ਪਰਹੇਜ਼ ਇਹਦਾ?
ਪਰਹੇਜ਼ ਬਾਈ ਇਹਦਾ ਮਿੱਠਾ ਤੇ ਤਲੀ ਚੀਜ਼ ਬੰਦ ਹੈ।
ਤੇ ਅੱਛਾ, ਤੇ ਆਨਲਾਈਨ ਵੀ ਭੇਜ ਦਿੰਦੇ ਜੀ ਕਿਤੇ?
ਆਨਲਾਈਨ ਵੀ ਭੇਜ ਦਿੰਦਾ, ਆਲ ਇੰਡੀਆ ਜਿੱਥੇ ਭਾਵੇਂ ਦੇਸ਼ ਵਿਦੇਸ਼ ਹਰ ਇੱਕ ਬਾਹਰਲੇ ਦੇਸ਼ਾਂ ਵਿੱਚ।
ਬਾਹਰਲੇ ਦੇਸ਼ਾਂ 'ਚ? ਬਿਲਕੁਲ ਦੋਸਤੋ, ਜੇ ਕਿਸੇ ਨੇ ਲੈਣਾ ਤੇ ਇੱਥੋਂ ਆ ਕੇ ਚੂਰਨ ਲੈ ਸਕਦੇ ਹੋ ਤੁਸੀਂ।
ਗਿੱਲ ਢਾਬੇ ਤੋਂ।
ਗਿੱਲ ਢਾਬੇ ਦੇ ਵਿੱਚ, ਪਟਿਆਲਾ ਯੂਨੀਵਰਸਿਟੀ ਦੇ ਕੋਲੇ ਜੀ।
ਮਾਤਾ ਮਲਕੀਤ ਕੌਰ ਹੋਣਗੇ ਇੱਥੇ।
ਠੀਕ ਹੈ ਜੀ।
ਤੇ ਉਹਨਾਂ ਤੋਂ ਆ ਕੇ ਤੁਸੀਂ ਲੈ ਸਕਦੇ ਹੋ।
ਧੰਨਵਾਦ ਜੀ।
ਠੀਕ ਹੈ।